ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਬਾਹਾਂ ਦੇ ਉੱਪਰ ਗੁੰਮ ਤਰੀਕੇ ਨਾਲ ਪਾਈਪਿੰਗ ਲਗਾਉਣਾ, ਚਾਹੇ ਤੁਸੀਂ ਲੈਸ ਲਗਾਉਣੀ ਹੈ ਜੀ, ਚਾਹੇ ਪਾਈਪਿੰਗ ਲਗਾਉਣੀ ਆ। ਇਹਨੂੰ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਦੱਸਾਂਗੇ ਵੀ ਗੁੰਮ ਕਿਸ ਤਰ੍ਹਾਂ ਲਗਾ ਸਕਦੇ ਆਂਗੇ। ਚਾਹੇ ਇਹਨੂੰ ਆਪਾਂ ਚਾਕਾਂ ਦੇ ਉੱਪਰ ਲਗਾਈਏ ਜੀ, ਚਾਹੇ ਬਾਹਾਂ ਦੇ ਉੱਪਰ ਲਗਾਈਏ, ਤਰੀਕਾ ਸੇਮ ਹੀ ਰਹੂਗਾ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਇਹ ਦੋ ਤਰੀਕਿਆਂ ਨਾਲ ਲੱਗਦੀ ਹੁੰਦੀ ਹੈ। ਇੱਕ ਤਾਂ ਆਪਾਂ ਕੱਪੜੇ ਦੇ ਉੱਪਰ ਸਿੱਧਾ ਰੱਖ ਕੇ ਆਪਾਂ ਲੈਸ ਜਾਂ ਪਾਈਪਿੰਗ ਲਗਾਉਣੀ ਆ ਸਿੱਧੇ ਪਾਸੇ ਰੱਖ ਕੇ। ਇੱਕ ਆਪਾਂ ਲਗਾਉਂਦੇ ਆ ਜੀ ਉਲਟੇ ਪਾਸੇ ਰੱਖ ਕੇ, ਕੱਪੜੇ ਨੂੰ ਪੁੱਠੇ ਪਾਸੇ ਰੱਖ ਕੇ। ਇਹਨੂੰ ਆਪਾਂ ਲਾਵਾਂਗੇ ਜੀ ਕੱਪੜੇ ਦੇ ਉਲਟੀ ਸਾਈਡ ਰੱਖ ਕੇ। ਇਹਦੇ ਨਾਲ ਜੀ ਕਦੇ ਵੀ ਆਪਾਂ ਜੇ ਕਮੀਜ਼ ਆਪਣੇ ਖੁੱਲ੍ਹਾ ਹੋ ਗਿਆ ਜਾਂ ਟਾਈਟ ਹੋ ਗਿਆ, ਉਹਨੂੰ ਸਹੀ ਕਰਨਾਗਾ ਤਾਂ ਆਪਾਂ ਨੂੰ ਜਿਹੜੀਆਂ ਦੋ ਸਲਾਈਆਂ ਲੱਗਦੀਆਂ ਨੇ ਉਹ ਉਧੇੜਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਗੀ। ਸਿਰਫ ਇੱਕ ਸਿਲਾਈ ਨਾਲ ਹੀ ਆਪਣੀ ਪ੍ਰੋਬਲਮ ਦਾ ਹੱਲ ਹੋ ਜਾਂਦਾਗਾ। ਆ ਦੇਖੋ, ਕੱਪੜੇ ਨੂੰ ਇਹਨੂੰ ਉਲਟਾ ਕਰਕੇ ਬਿਲਕੁਲ ਕਿਨਾਰੇ ਦੇ ਉੱਪਰ ਇਸ ਤਰ੍ਹਾਂ ਪਾਈਪਿੰਗ ਨੂੰ ਰੱਖ ਲੈਣਾ। ਜੇ ਤੁਸੀਂ ਲੈਸ ਲਗਾਉਂਦੇ ਹੋ ਜੀ ਤਾਂ ਉਹਦਾ ਪੁੱਠਾ ਸਿੱਧਾ ਧਿਆਨ ਰੱਖਣਾ ਲੈਸ ਦਾ। ਇਹਨੂੰ ਆਪਾਂ ਦੇਖੋ ਬਿਲਕੁਲ ਕਿਨਾਰੇ ਤੇ ਲਗਾਵਾਂਗੇ ਇਸ ਤਰ੍ਹਾਂ। ਖਿੱਚਣਾ ਨਹੀਂ ਜੀ, ਬਸ ਹਲਕੇ ਹੱਥ ਨਾਲ ਆਪਾਂ ਲਗਾਉਂਦੇ ਜਾਵਾਂਗੇ। ਇਹ ਦੋ ਤਿੰਨ ਤਰੀਕਿਆਂ ਨਾਲ ਲੱਗ ਜਾਂਦੀ ਹੈ, ਪਰ ਇਹ ਤਰੀਕਾ ਸਭ ਤੋਂ ਸੌਖਾ ਗਾ। ਇਹਦੇ ਨਾਲ ਆਪਾਂ ਨੂੰ ਬਸ ਜ਼ਿਆਦਾ ਸਲਾਈਆਂ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਨਾ ਹੀ ਜਦੋਂ ਆਪਾਂ ਕਮੀਜ਼ ਜੇ ਆਪਣੇ ਟਾਈਟ ਆ ਖੋਲ੍ਹਣਾ ਗਾ ਤਾਂ ਵੀ ਕੋਈ ਜ਼ਿਆਦਾ ਸਲਾਈਆਂ ਨਹੀਂ ਖੋਲ੍ਹਣੀਆਂ ਪੈਂਦੀਆਂ, ਸਿਰਫ ਇੱਕ ਸਿਲਾਈ ਨਾਲ ਹੀ ਆਪਣੀ ਪ੍ਰੋਬਲਮ ਦਾ ਹੱਲ ਹੋ ਜਾਂਦਾ। ਹੁਣ ਦੇਖੋ, ਜਿੰਨੀ ਆਪਾਂ ਬਾਂਹ ਦੀ ਲੰਬਾਈ ਰੱਖਣੀ ਆ ਜਾਂ ਜਿੰਨੇ ਆਪਾਂ ਚਾਕਾਂ ਦੇ ਉਹ ਰੱਖਣਾ, ਘੇਰਾ ਰੱਖਣਾਗਾ, ਉੱਥੇ ਤੁਸੀਂ ਨਿਸ਼ਾਨ ਲਗਾ ਲੈਣਾ। ਹੁਣ ਪਾਈਪਿੰਗ ਆਪਾਂ ਲਗਾ ਲਈ ਹੈ ਜੀ ਉਲਟੀ ਸਾਈਡ ਤੇ ਹੁਣ ਆਪਾਂ ਇਹਦਾ ਨਿਸ਼ਾਨ ਲਗਾ ਲਾਂਗੇ ਕਿੰਨੀ ਆਪਾਂ ਲੰਬਾਈ ਰੱਖਣੀ ਆ। ਆਪਾਂ ਲੰਬਾਈ ਰੱਖਣੀ ਹੈ ਜੀ 10 ਇੰਚ, 10.5 ਤੇ ਆਪਾਂ ਨਿਸ਼ਾਨ ਲਗਾ ਲਿਆ। ਦੇਖੋ, ਇੱਥੋਂ ਤੱਕ ਆਪਾਂ ਫੋਲਡ ਕਰਾਂਗੇ, ਅੱਧਾ ਇੰਚ ਆਪਣਾ ਉੱਪਰ ਜਦੋਂ ਆਪਾਂ ਜੜਾਈ ਕਰਾਂਗੇ, ਅੱਧਾ ਇੰਚ ਸਿਲਾਈ 'ਚ ਆਪਣਾ ਉੱਪਰ ਚਲਿਆ ਜਾਊਗਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ। ਤੁਸੀਂ ਲਾਈਕ ਕਰਨਾ ਭੁੱਲ ਜਾਂਦੀਆਂ ਨੇ ਭੈਣਾਂ ਵੀਡੀਓ ਨੂੰ। ਆ ਦੇਖੋ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਜੇ ਇੱਥੋਂ ਤੁਸੀਂ ਇਸੇ ਤਰ੍ਹਾਂ ਨਹੀਂ ਸਿਲਾਈ ਲੱਗਦੀ ਜੀ ਤਾਂ ਪਹਿਲਾਂ ਕੱਚੀ ਸਿਲਾਈ ਇੱਥੇ ਵੀ ਲਗਾ ਸਕਦੇ ਆ, ਇਹਨੂੰ ਮੋੜ ਕੇ ਇੱਥੇ ਕੱਚੀ ਸਿਲਾਈ ਲਗਾ ਸਕਦੇ ਆ, ਨਹੀਂ ਇਸੇ ਤਰ੍ਹਾਂ ਫੋਲਡ ਕਰਕੇ ਇਦਾਂ ਮੋੜ ਲੈਣਾ। ਹੁਣ ਫੇਰ ਆਪਾਂ ਬਿਲਕੁਲ ਇਹ ਸਿੰਗਲ ਪੈਰ ਦਾ ਯੂਜ਼ ਕਰਦੇ ਹਾਂ ਜੀ ਆਪਾਂ। ਦੇਖੋ, ਸਿੰਗਲ ਪੈਰ ਨਾਲ ਲਗਾਉਂਦੇ ਆ।
ਜੇ ਤੁਸੀਂ ਇਹਨੂੰ ਦੂਸਰੇ ਆਪਣੇ ਆ ਦੇਖੋ, ਜਿੱਥੇ ਆਪਾਂ ਹੁਣ ਆਹ ਨਿਸ਼ਾਨ ਲਗਾਇਆ ਨਾ, ਇਹਨੂੰ ਬਿਲਕੁਲ ਆਪਾਂ ਉੱਥੇ ਤੱਕ ਮੋੜਾਂਗੇ। ਲਓ ਜੀ, ਆਪਾਂ ਇਹਨੂੰ ਨਿਸ਼ਾਨ ਤੱਕ ਫੋਲਡ ਕਰਕੇ, ਜੇ ਤੁਹਾਡੇ ਕੋਲੇ ਸਿੰਪਲ ਮਸ਼ੀਨ ਆ ਜੀ, ਛੋਟੀ ਮਸ਼ੀਨ ਆ, ਉਹਦੇ ਤੇ ਤੁਸੀਂ ਪਾਈਪਿੰਗ ਲਗਾਉਣੀ ਆ ਤਾਂ ਜਿਹੜੇ ਪੈਰ ਦੇ, ਮਸ਼ੀਨ ਦੇ ਪੈਰ ਦੇ ਵਿੱਚ ਜ਼ਿਆਦਾ ਗੈਪ ਹੁੰਦਾਗਾ, ਉਹਦੇ ਨਾਲ ਲਗਾਇਆ ਕਰੋ। ਆ ਦੇਖੋ, ਇੱਥੇ ਨਿਸ਼ਾਨੀ ਤੱਕ ਆਪਾਂ ਬਿਲਕੁਲ ਮੋੜ ਲਿਆ ਇਹਨੂੰ। ਜਿਹੜੀ ਆਪਾਂ ਆਹ ਵਾਲੀ ਸਿਲਾਈ ਲਗਾਉਂਦੇ ਆ ਜੀ, ਜੇ ਆਪਾਂ ਕਮੀਜ਼ ਨੂੰ ਟਾਈਟ ਕਰਨਾ ਜਾਂ ਖੁੱਲ੍ਹਾ ਕਰਨਾਗਾ, ਇਹਨੂੰ ਬਸ ਇਹੀ ਸਿਲਾਈ ਉਧੇੜ ਕੇ ਆਪਾਂ ਵੱਧ ਘੱਟ ਇੱਥੋਂ ਜਿੱਥੇ ਮਰਜ਼ੀ ਤੱਕ ਆਪਾਂ ਫੋਲਡ ਕਰ ਸਕਦੇ ਆਂਗੇ। ਹੁਣ ਇਹਨੂੰ ਆਪਾਂ ਸਿਲਾਈ ਆਪਣੀ ਲੱਗ ਗਈ ਹੈ ਜੀ। ਦੇਖੋ, ਦੋਨੇ ਸਾਈਡ ਆਪਣੀ ਫਿਨਿਸ਼ਿੰਗ ਆਈ ਹੈ। ਦੇਖੋ, ਇਧਰੋਂ ਵੀ ਤੇ ਇਧਰੋਂ ਵੀ। ਠੀਕ ਹੈ ਜੀ। ਹੁਣ ਆਪਾਂ ਇੱਕ ਕੱਚੀ ਸਿਲਾਈ ਲਗਾ ਲਾਂਗੇ ਇਹਨੂੰ ਇੱਥੋਂ, ਬਾਅਦ ਚੋਂ ਆਪਾਂ ਤਰਪਾਈ ਕਰ ਲਾਂਗੇ। ਦੇਖੋ, ਬਿਲਕੁਲ ਆਪਣੀ ਬਰੀਕ ਬਰੀਕ ਪਾਈਪਿੰਗ ਲੱਗ ਚੁੱਕੀ ਹੈ, ਬਿਲਕੁਲ ਗੁੰਮ ਤਰੀਕੇ ਨਾਲ ਲੱਗੀ ਹੈ, ਕੋਈ ਆਪਣਾ ਵਲ ਨਹੀਂ ਪਿਆਗਾ ਇਹਦੇ ਵਿੱਚ, ਆਪਣਾ ਕੋਈ ਵੀ ਵਲ ਵਗੈਰਾ ਨਹੀਂ ਪੈਂਦਾ। ਸਿਰਫ ਲੈਸ ਵੀ ਇਸੇ ਤਰ੍ਹਾਂ ਲੱਗੂਗੀ ਜੀ। ਲੈਸ ਦਾ ਸਿਰਫ ਇਹੀ ਧਿਆਨ ਰੱਖਣਾ ਵੀ ਪੁੱਠਾ ਸਿੱਧਾ ਦੇਖ ਕੇ ਰੱਖਣਾ ਲੈਸ ਦਾ। ਲਓ ਜੀ, ਤੇ ਨਾ ਹੀ ਆਪਣਾ ਲੰਬਾਈ ਦਾ ਫਰਕ ਪਊਗਾ, ਚਾਹੇ ਤੁਸੀਂ ਬਾਂਹ ਤੇ ਲਾਉਂਦੇ ਹੋ, ਚਾਹੇ ਘੇਰੇ ਤੇ ਲਾਉਂਦੇ ਹੋ, ਚਾਹੇ ਚਾਕਾਂ ਤੇ ਲਾਉਂਦੇ ਹੋਗੇ, ਸੇਮ ਹੀ ਮੈਥਡ ਰਹੂਗਾ ਜੀ। ਬਸ ਇਸ ਤਰ੍ਹਾਂ ਲਗਾ ਕੇ ਹੁਣ ਆਪਾਂ ਦੂਸਰੀ ਬਾਂਹ ਤੇ ਵੀ ਇਸੇ ਤਰ੍ਹਾਂ ਲਗਾਵਾਂਗੇ। ਠੀਕ ਹੈ ਜੀ, ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।